Daily post Punjabi ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਕੈਨੇਡਾ ਦੇ ਵਿੱਚ ਪੰਜਾਬਣ ਦੇ ਨਾਲ ਜੁੜੀ ਹੋਈ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜਦੋਂ ਇੱਕ ਪੰਜਾਬਣ ਕੈਨੇਡਾ ਤੋਂ ਵਾਪਸ ਪੰਜਾਬ ਪਰਤ ਰਹੀ ਹੁੰਦੀ ਹੈ ਤਾਂ ਜਹਾਜ਼ ਦੇ ਵਿੱਚ ਦਰਦਨਾਕ ਉਸ ਪੰਜਾਬਣ ਦੀ ਮੌਤ ਹੋਈ ਹੈ। ਭੋਗਪੁਰ ਦੇ ਇਲਾਕੇ ਲੋਹਾਰਾ ਦਾ ਪੂਰਾ ਮਾਮਲਾ ਹੈ, ਜਿੱਥੋਂ ਦੀ ਇਹ ਵਸਨੀਕ ਸੀ ਤੇ 4 ਮਹੀਨੇ ਪਹਿਲਾਂ ਹੀ ਕੈਨੇਡਾ ਆਪਣੇ ਪੋਤੇ ਦਾ ਮੂੰਹ ਵੇਖਣ ਦੇ ਲਈ ਜਾਂਦੀ ਹੈ, ਪਰ ਅਚਾਨਕ ਜਦੋਂ ਵਾਪਸੀ ਕਰ ਰਹੀ ਹੁੰਦੀ ਹੈ ਤਾਂ ਰਸਤੇ ਦੇ ਵਿੱਚ ਜਹਾਜ਼ ਦੇ ਵਿੱਚ ਅਚਾਨਕ ਦਮ ਘੁੱਟਣ ਲੱਗਦਾ ਹੈ, ਸਾਹ ਲੈਣ ਦੇ ਵਿੱਚ ਤਕਲੀਫ ਹੋਣ ਲੱਗਦੀ ਹੈ ਤੇ ਜਿਸ ਤੋਂ ਬਾਅਦ ਅਚਨਚੇਤ ਜਹਾਜ਼ ਜਿਹੜਾ ਵਾਪਸ ਕੈਨੇਡਾ ਕੀਤਾ ਜਾਂਦਾ ਹੈ। ਪਰ ਜਹਾਜ਼ ਦੇ ਵਿੱਚ ਤਕਨੀਕੀ ਖਰਾਬੀ ਵੀ ਕਾਰਨ ਦੱਸੀ ਗਈ ਤੇ ਕੈਨੇਡੀਅਨ ਸਰਕਾਰ ਨੇ ਕਿਹਾ ਕਿ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਅਸਲੀ ਕਾਰਨ ਕੀ ਹੈ। ਪਰ ਪਰਿਵਾਰ ਵਾਲੇ ਇਹ ਕਹਿ ਰਹੇ ਨੇ ਕਿ ਉਹਨਾਂ ਦੇ ਜਿਹੜੇ ਪਰਿਵਾਰਕ ਜੀ ਹੈ ਜਿਸ ਦੀ ਮੌਤ ਹੋਈ ਹੈ, ਉਹਨਾਂ ਨੂੰ ਹੀਟ ਅਲਰਜੀ ਸੀ, ਉਹਨਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਈ, ਜਿਸ ਕਰਕੇ ਜਹਾਜ਼ ਦੇ ਵਿੱਚ ਸਿਰਫ 2.5 ਘੰਟੇ ਦਾ ਸਫ਼ਰ ਤੈਅ ਕੀਤਾ, ਜਿਸ ਤੋਂ ਬਾਅਦ ਉਹਨਾਂ ਨੂੰ ਤਕਲੀਫ ਹੋਣ ਲੱਗ ਗਈ, ਜਿਸ ਕਰਕੇ ਉਹਨਾਂ ਦੀ ਅਚਾਨਕ ਜਹਾਜ਼ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ। ਤੇ ਜਿਸ ਤੋਂ ਬਾਅਦ ਪੰਜਾਬ ਬੈਠਾ ਪਰਿਵਾਰ ਜਿਹੜਾ, ਜਿਨ੍ਹਾਂ ਨੂੰ ਝਟਕਾ ਲੱਗਾ ਹੈ, ਜਿੱਥੇ ਕਿ ਕਮਲਪ੍ਰੀਤ ਕੌਰ ਇਹਨਾਂ ਦਾ ਨਾਮ ਦੱਸਿਆ ਜਾ ਰਿਹਾ, 53 ਸਾਲ ਦੀ ਇਹਨਾਂ ਦੀ ਉਮਰ ਸੀ। ਇਹਨਾਂ ਦੇ ਜਿਹੜੇ ਪਤੀ ਨੇ ਉਹ ਕੈਮਰੇ ਦੇ ਅੱਗੇ ਆਏ ਨੇ, ਜਿਹੜੇ ਪੂਰੀ ਘਟਨਾ ਦੇ ਬਾਰੇ ਜਾਣਕਾਰੀ ਦੇ ਰਹੇ ਨੇ। ਪਰ ਕਿਤੇ ਨਾ ਕਿਤੇ ਪਰਿਵਾਰ ਨੂੰ ਇੱਕ ਵੱਡਾ ਝਟਕਾ ਲੱਗਾ ਹੈ, ਜਿਨ੍ਹਾਂ ਦਾ ਜੀ ਦੁਨੀਆ ਦੇ ਵਿੱਚ ਨਹੀਂ ਰਿਹਾ। ਦਰਦਨਾਕ ਜਿਹੜੀ ਹੈ ਮੌਤ ਹੋਈ ਹੈ। 4 ਮਹੀਨੇ ਬਾਅਦ ਪੰਜਾਬ ਵਾਪਸ ਪਰਤਣਾ ਸੀ, ਪਰ ਕਿਤੇ ਨਾ ਕਿਤੇ ਮੰਦਭਾਗੇ ਹਾਦਸੇ ਨੇ ਜਾਨ ਲੈ ਲਈ। ਆਖਿਰਕਾਰ ਪਰਿਵਾਰ ਕੀ ਕਹਿ ਰਿਹਾ ਹੈ, ਤੁਸੀਂ ਵੀ ਸੁਣੋ।
ਭਾਜੀ, ਘਟਨਾ ਬਸ ਠੀਕ ਠਾਕ ਸੀ ਬਿਲਕੁਲ। 3.5-4 ਮਹੀਨੇ ਤੱਕ ਬਿਲਕੁਲ ਨੋਰਮਲ ਰਹੇ ਉਹ। ਥੋੜ੍ਹੀ ਜਿਹੀ ਜਦੋਂ ਹੀਟ ਵਧਾਈ ਆ ਉੱਥੇ, ਉਹਦੇ ਕਰਕੇ ਉਹਨਾਂ ਨੂੰ ਸਾਹ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੋਈ ਆ ਅਤੇ ਬੱਚਿਆਂ ਨੂੰ ਐਮਰਜੈਂਸੀ ਟਿਕਟ ਕਰਾ ਕੇ ਉਹਨਾਂ ਨੂੰ ਅਤੇ ਇੰਡੀਆ ਵਾਪਸ ਡਾਇਰੈਕਟ ਫਲਾਈਟ 'ਤੇ ਭੇਜਿਆ ਏਅਰ ਇੰਡੀਆ ਦੀ ਟਿਕਟ ਦੇ ਵਿੱਚ, ਜਹਾਜ਼ ਦੇ ਵਿੱਚ। ਅਤੇ ਬਸ ਜਹਾਜ਼ ਦੇ ਵਿੱਚ ਬੈਠੇ ਆ, ਬਿਲਕੁਲ ਨੋਰਮਲ ਸੀ ਉਸ ਟਾਈਮ ਦੇ ਉੱਤੇ। ਅਤੇ ਬਾਅਦ ਦੇ ਵਿੱਚ ਜਦ ਪਲੇਨ ਦੇ ਵਿੱਚ ਬੈਠੇ ਬੈਠੇ ਬਸ 2.5 ਘੰਟੇ ਬਾਅਦ ਸਾਨੂੰ ਪਤਾ ਲੱਗਾ ਵੀ ਉਹ ਜਿਹੜਾ ਪਲੇਨ ਆ ਵਾਪਸ ਟੋਰਾਂਟੋ ਏਅਰਪੋਰਟ 'ਤੇ ਆ ਰਿਹਾ ਹੈ। ਅਤੇ ਉੱਥੋਂ ਉਸ ਤੋਂ ਬਾਅਦ ਫਿਰ ਇਹਨਾਂ ਦਾ ਜਦੋਂ ਪਤਾ ਲੱਗਾ ਸਾਨੂੰ ਤਾਂ 1.5-2 ਘੰਟੇ ਬਾਅਦ ਫਿਰ ਬੱਚਿਆਂ ਨੂੰ ਫੋਨ ਕਰਕੇ ਪਤਾ ਲੱਗਾ ਵੀ ਇੱਦਾਂ ਮੰਮੀ ਦਾ ਸਾਹ ਛੱਡ ਗਏ ਸਾਡਾ।
ਕਿੰਨਾ ਕੁ ਟਾਈਮ ਹੋ ਗਿਆ ਸੀ ਉਹਨਾਂ ਨੂੰ ਗਿਆ ਹੋਏ ਉੱਥੇ ਕੈਨੇਡਾ?
4 ਮਹੀਨੇ ਹੋ ਗਏ ਸੀਗੇ ਜੀ ਗਿਆ ਨੂੰ। ਹਾਂਜੀ।
ਸੰਸਕਾਰ ਜਿਹੜਾ ਹੁਣ ਕੀ ਤੁਸੀਂ ਉੱਥੇ ਜਾਣਾ ਜਾਂ?
ਸੰਸਕਾਰ ਦੇ ਵਿੱਚ ਭਾਜੀ ਪੇਪਰ ਵਰਕ ਚੱਲ ਰਿਹਾ ਸਾਰਾ ਹੀ ਜਿੰਨਾ ਵੀ ਹੈਗਾ, ਅਤੇ ਜਿੱਦਾਂ ਵੀ ਹੋਊਗਾ ਉਸ ਹਿਸਾਬ ਨਾਲ ਫਿਰ ਦੱਸਿਆ ਜਾਊਗਾ। ਵੈਸੇ ਕੋਸ਼ਿਸ਼ ਸਾਡੀ ਇਹੀ ਆ ਵੀ ਇੱਥੇ ਇੰਡੀਆ ਹੀ ਲਿਆ ਕੇ ਸੰਸਕਾਰ।